ਸੀਐਮ ਦੀ ਯੋਗਸ਼ਾਲਾ ਲੋਕਾਂ ਦੇ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਹੁਤ ਸਾਰੇ ਲੋਕ ਜੋ ਜੋੜਾਂ ਦੇ ਦਰਦ, ਤਣਾਅ ਵਰਗੀਆਂ ਸਮੱਸਿਆਵਾਂ ਤੋਂ ਪੀੜਿਤ ਸਨ, ਯੋਗਾ ਕਰਨ ਦੇ ਨਾਲ ਠੀਕ ਹੋ ਰਹੇ ਹਨ। ਸੀਐਮ ਦੀ ਯੋਗਸ਼ਾਲਾ ਨੇ ਸੂਬੇ ਦੇ ਲੋਕਾਂ ਨੂੰ ਆਪਣੀ ਜੀਵਨ ਸ਼ੈਲੀ ਬਦਲ ਕੇ ਸਿਹਤ ਪ੍ਰਤੀ ਜਾਗਰੂਕ ਕਰਨ 'ਚ ਮਦਦ ਕੀਤੀ ਹੈ। ਸੂਬੇ ਦੇ ਵਿੱਚ ਹਰ ਰੋਜ਼ ਚਾਰ ਹਜ਼ਾਰ ਸੱਤ ਸੌ ਪਚਵੰਜਾ ਯੋਗਾ ਕਲਾਸਾਂ ਚਲਾਈਆਂ ਜਾ ਰਹੀਆਂ ਹਨ ਅਤੇ ਹੁਣ ਤੱਕ ਪੰਜ ਲੱਖ ਤੋਂ ਵੀ ਵੱਧ ਨਾਗਰਿਕਾਂ ਨੇ ਇਸ ਪ੍ਰੋਗਰਾਮ ਦਾ ਲਾਭ ਉਠਾਇਆ ਹੈ।
ਇੱਕ ਮਿਸ ਕਾਲ ਮਾਰਨੀ ਹੈ ਤੁਸੀਂ, ਅਸੀਂ ਤੁਹਾਡੇ ਕੋਲੇ ਯੋਗਾ ਦਾ ਟੀਚਰ ਭੇਜਾਂਗੇ, ਉਹ ਤੁਹਾਨੂੰ ਉੱਥੇ ਯੋਗਾ ਕਰਾਊਗਾ ਔਰ ਅਸੀਂ ਫ੍ਰੀ ਦੇ ਵਿੱਚੋਂ ਭੇਜਾਂਗੇ। ਤੁਸੀਂ ਆਪਣੇ ਸਿਹਤ ਪੱਖੋਂ ਵੀ ਫਰਕ ਨਜ਼ਰ ਆਊਗਾ। ਅਸੀਂ ਚਾਹੁੰਦੇ ਹਾਂ ਕਿ ਪੰਜਾਬ ਸਿਹਤਮੰਦ ਰਹੇ।
ਇਸ ਜਗ੍ਹਾ ਜ਼ਬਰਦਸਤ ਸੜਕੀ ਹਾਦਸਾ ਹੋ ਗਿਆ ਤੇ ਹਾਦਸਾ ਇੰਨਾ ਜ਼ਬਰਦਸਤ ਸੀ ਕਿ ਕਈ ਸਵਾਰੀਆਂ ਜਿਹੜੀ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਦੱਸਦੇ ਕਿ ਖਰੜ ਦੇ ਵਿੱਚ ਇਹ ਐਕਸੀਡੈਂਟ ਹੋਇਆ, ਦੋ ਬੱਸਾਂ ਦੀ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਹੋ ਗਈ ਆ। ਇੱਕ ਬੱਸ ਨੇ ਸਵਾਰੀ ਚੁੱਕਣ ਲਈ ਬੱਸ ਰੋਕੀ ਸੀ ਤੇ ਦੂਜੀ ਬੱਸ ਜਿਹੜੀ ਆ ਜ਼ਬਰਦਸਤ ਤਰੀਕੇ ਦੇ ਨਾਲ ਉਸ ਦੇ ਵਿੱਚ ਜਾ ਟਕਰਾਈ ਹੈ, ਜਿਸ ਤੋਂ ਬਾਅਦ ਸੱਤ ਤੋਂ ਅੱਠ ਸਵਾਰੀਆਂ ਸੀ ਜੋ ਕਿ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ, ਜਿਨ੍ਹਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਤੇ ਕਈ ਸਵਾਰੀਆਂ ਜਿਹੜੀਆਂ ਜਿਨ੍ਹਾਂ ਦੇ ਮਾਮੂਲੀ ਸੱਟਾਂ ਲੱਗੀਆਂ ਨੇ, ਉਹਨਾਂ ਦੇ ਵੱਲੋਂ ਇਸ ਪੂਰੇ ਮਾਮਲੇ ਤੇ ਜਾਣਕਾਰੀ ਵੀ ਦਿੱਤੀ ਗਈ ਹੈ। ਖਰੜ ਤੋਂ ਕੁਰਾਲੀ ਜਾਂਦੇ ਹੋਏ ਇਹ ਦੋ ਬੱਸਾਂ ਦੀ ਭਿਆਨਕ ਟੱਕਰ ਹੋਈ ਹੈ। ਖਰੜ ਫਲਾਈਓਵਰ ਤੋਂ ਉੱਤਰ ਰਹੀ ਸੀ ਇੱਕ ਪ੍ਰਾਈਵੇਟ ਬੱਸ ਜੋ ਕਿ ਜੰਮੂ ਜਾ ਰਹੀ ਸੀ। ਚੰਡੀਗੜ੍ਹ ਤੋਂ ਅੱਗੇ ਸਵਾਰੀ ਚੁੱਕਣ ਲਈ ਇੱਕਦਮ ਰੋਕੀ ਉਸਦੇ ਵੱਲੋਂ, ਤਾਂ ਪਿੱਛੋਂ ਇੱਕ ਬੱਸ ਆਉਂਦੀ ਹੈ ਜਿਸ ਦੇ ਵੱਲੋਂ ਉਸਦੇ ਵਿੱਚ ਜ਼ਬਰਦਸਤ ਤਰੀਕੇ ਦੇ ਨਾਲ ਟੱਕਰ ਮਾਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਸੱਤ ਤੋਂ ਅੱਠ ਲੋਕ ਜਿਹੜੇ ਨੇ ਉਹਨਾਂ ਦੇ ਸੱਟਾਂ ਲੱਗੀਆਂ ਨੇ, ਜਿਨ੍ਹਾਂ ਨੂੰ ਮੌਕੇ ਤੇ ਜਿਹੜੇ ਰਾਹਗੀਰ ਸੀ ਉਹਨਾਂ ਦੇ ਵੱਲੋਂ ਹਸਪਤਾਲ ਪਹੁੰਚਾਇਆ। ਜਿਸ ਤਰੀਕੇ ਦੇ ਨਾਲ ਆਵਾਜ਼ ਹੁੰਦੀ ਹੈ ਟੱਕਰ ਦੀ ਤੇ ਆਸੇ-ਪਾਸੇ ਦੇ ਜਿਹੜੇ ਲੋਕ ਹੁੰਦੇ, ਰਾਹਗੀਰ ਹੁੰਦੇ ਆ, ਉਹ ਰੁਕਦੇ ਨੇ ਤੇ ਦੇਖਦੇ ਨੇ ਕਿ ਸਵਾਰੀਆਂ ਦੇ ਬੁਰੀ ਤਰ੍ਹਾਂ ਸੱਟਾਂ ਲੱਗੀਆਂ ਹੁੰਦੀਆਂ ਨੇ, ਜਿਸ ਤੋਂ ਬਾਅਦ ਕਿ ਉਹ ਉਹਨਾਂ ਨੂੰ ਹਸਪਤਾਲ ਪਹੁੰਚਾਉਂਦੇ ਨੇ, ਉਹਨਾਂ ਦੀ ਮਦਦ ਕੀਤੀ ਜਾਂਦੀ ਹੈ। ਬੱਸਾਂ ਤੋਂ ਨੀਚੇ ਜਿਹੜਾ ਉਹਨਾਂ ਨੂੰ ਉਤਾਰਦੇ ਨੇ ਅਤੇ ਉਹਨਾਂ ਦੀ ਮਦਦ ਜਿਹੜੀ ਕਰਕੇ ਉਹਨਾਂ ਨੂੰ ਹਸਪਤਾਲ ਤੱਕ ਪਹੁੰਚਾਉਂਦੇ ਨੇ। ਤੇ ਪੂਰੇ ਮਾਮਲੇ ਦੀ ਜਿਹੜੀ ਆ ਰਾਹਗੀਰਾਂ ਦੇ ਵੱਲੋਂ ਤੇ ਜਾਣਕਾਰੀ ਵੀ ਦਿੱਤੀ ਗਈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਸਵਾਰੀ ਚੜਨ ਲੱਗੇ, ਮੈਂ ਬ੍ਰੇਕ ਮਾਰੀ ਇੱਧਰ,
ਸਵਾਰੀ ਚੜਾ ਰਹੇ ਸੀਗੇ
पीछे खड़ी हुई गाड़ी
ਹਾਂ,
ਸਵਾਰੀ ਚੜੀ ਹੈ ਤੇ ਉਹ ਗੱਡੀ ਠੋਕਤੀ ਪਿੱਛੇ।
ਨਹੀਂ, ਤੁਸੀਂ ਖੜੇ ਸੀਗੇ?
खड़े थे हम, पीछे से आके धड़ाक मार दी।
ਆਹ ਖੜੇ ਸੀ, ਸਵਾਰੀ ਚੜ ਰਹੀ ਸੀ, ਖੜੇ ਤੇ
ਪਿੱਛੇ ਆ ਪੰਜਾਬ ਰੋਡ ਵੱਜੀ ਹੈ,
हाँ जी,
ਹਾਂ
ਹਾਂਜੀ ਹਾਂਜੀ, ਬਚਾ ਰਹਿ ਗਿਆ ਵੀਰੇ।
ਕਿਸੇ ਦੇ ਸੱਟ ਪੇਟ ਵੀ ਲੱਗੀ?
ਚਾ ਮੇਰੀ ਗੱਡੀ ਤੇ
हमारे दो तीन पे हमारे लगी है, थोड़ी नहीं भी लगी है पीछे।
ਨਹੀਂ, ਤੁਸੀਂ ਇੱਥੇ ਸਵਾਰੀ ਚੱਕ ਰਹੇ ਸੀ?
सवारी नीचे एकदम चार स्पीड पे आराम आराम जा रही थी, पीछे से बहुत तेज आया भाग के।
ਭਾਜੀ, ਤੁਸੀਂ ਕਹਿੰਦੇ ਅਸੀਂ ਚੱਲ ਰਹੇ ਤੇ ਆਹ ਡਰਾਈਵਰ ਕਹਿ ਰਿਹਾ ਅਸੀਂ ਸਵਾਰੀਆਂ ਚੱਕ ਰਹੇ ਤੇ ਆਹ ਸਟਾਪ ਤੇ ਨਹੀਂ ਹੈ ਭਾਜੀ, ਤੇ ਆਹ
ਉਹ ਚੱਲ ਭਰਾ,
चल रहे तो एक ही बात है भाई।
ਸਟਾਪ ਤੇ ਨਹੀਂ ਹੈ ਨਾ ਕੋਈ। ਜੇ ਤੁਸੀਂ ਸਵਾਰੀਆਂ ਚੱਕ ਰਹੇ ਆ, ਸਟਾਪ ਤੇ ਨਹੀਂ ਹੈ ਨਾ ਉਰੇ।
ਤੁਸੀਂ ਡਰਾਈਵਰ ਹੋ, ਤੁਸੀਂ ਦੱਸੋ ਨਾ ਵੀ ਗੱਡੀ ਚਲਾ ਰਹੇ ਸੀ?
ਤੂੰ ਸਵਾਰੀ ਚੜਾਉਂਦਾ ਸੀ, ਡਰਦਾ ਕਾਹਤੇ
ਹਾਂ, ਮੈਂ ਸਵਾਰੀ ਚੜਾਈ ਚੱਲ ਚੱਲ ਪਿਆ, ਸਵਾਰੀ ਚੜਾਈ।
ਸਵਾਰੀ ਚੜਾ ਰਹੇ ਸੀ, ਪ੍ਰਾਈਵੇਟ ਬੱਸ ਹੈ, ਚੰਡੀਗੜ੍ਹੋਂ ਆਏ ਹੋ ਤੇ ਰਸਤੇ 'ਚ ਰੋਕ ਕੇ ਬੱਸ ਚੜਾ ਰਹੇ ਸੀ, ਇਹੀ ਕਹਿ ਰਹੇ ਹੋ?
ਚੜਾ ਕੇ
ਹਾਂਜੀ, ਬਿਨਾਂ ਸਟਾਪ ਤੇ ਸਟਾਪ ਕੋਈ ਨਹੀਂ ਉਰੇ ਜੀ।
ਸਵਾਰੀਆਂ ਟਿਕਟਾਂ ਕੱਟੀਆਂ ਹੁੰਦੀਆਂ, ਪਿੱਕਾ ਦੀ ਸਵਾਰੀ ਜੀ ਉਹ।
ਸਰ, ਗੱਡੀ ਉਹ ਫਲਾਈ ਫਲਾਈਓਵਰ ਤੋਂ ਮੈਂ ਉਤਰਦਾ ਪਿਆ ਸੀ, ਇਹਨੇ ਗੱਡੀ ਖੜੀ ਕੀਤੀ ਹੋਈ ਸੀ। ਯਕਦਮ ਖੜੀ ਕੀਤੀ, ਜਦੋਂ ਮੇਰਾ ਧਿਆਨ ਪਿਆ ਓਨੀ ਦੇਰ ਨੂੰ ਗੱਡੀ ਵੱਜ ਗਈ।
ਹੂੰ
ਪਿੱਛੋਂ ਤੋਂ ਪਿੱਛੋਂ ਸਪੀਡ 'ਚ ਆ ਰਿਹਾ, ਦੇਖੋ ਗੱਡੀ ਕਿੱਥੇ ਹੈਗੀ, ਉੱਥੇ ਖੜੀ ਹੈ।
ਹੂੰ
ਇਹਦਾ ਫਰਜ਼ ਨਹੀਂ ਬਣਦਾ ਇੱਥੇ ਕਿ ਮੈਂ ਸਟਾਪ, ਇੱਥੇ ਕੋਈ ਸਟਾਪ ਨਹੀਂ ਹੈਗਾ ਸਵਾਰੀ ਚੜਾਉਣ ਦਾ।
ਹੂੰ
ਜਾਂ ਤੇ ਮੈਨੂੰ ਪਤਾ ਹੋਵੇ ਕਿ ਇੱਥੇ ਸਟਾਪ ਆ ਤੇ ਮੈਂ ਆਪ- ਆਪਣੀ ਗੱਡੀ ਉਸ ਸਾਈਡ ਲਈ ਜਾ।
ਹੂੰ
ਇਹਨੇ ਯਕਦਮ ਗਾੜੀ ਗੱਡੀ ਖੜੀ ਕੀਤੀ, ਪਿੱਛੇ ਗੱਡੀ ਦਾ ਲੱਗ ਗਈ।
ਕਿੰਨੇ ਕੁ ਬੰਦੇ ਦਾ ਨੁਕਸਾਨ ਹੋਇਆ?
ਨੁਕਸਾਨ ਮੇਰੇ ਕੋਲ ਬਾਰਾਂ ਤੇਰਾਂ ਸਵਾਰੀਆਂ ਹੋਣੀਆਂ ਵਾ।
ਕਿੱਥੇ ਲੈ ਗਏ?
ਹਸਪੀਟਲ ਲੈ ਗਏ।
ਖਰੜ ਭਾਜੀ, ਖਰੜ ਲੈ ਗਏ।
ਕਿੰਨੀ ਕੁ ਦੇਰ ਪਹਿਲਾਂ ਦੀ ਗੱਲ ਹੈ ਇਹ?
ਦਸ ਪੰਦਰਾਂ ਮਿੰਟ ਹੋ ਗਏ ਹੋਣੇ, ਪੰਦਰਾਂ ਮਿੰਟ।
ਐਂਬੂਲੈਂਸ ਲੈ ਗਏ ਆ?
ਹਾਂਜੀ।
ਕੋਈ ਮੇਜਰਸ ਤਾਂ ਨਹੀਂ ਲੱਗੀ ਕਿਸੇ ਦੇ? ਕਿਸੇ ਦੇ ਜ਼ਿਆਦਾ ਤਾਂ ਨਹੀਂ ਲੱਗੀ?
ਮੈਂ ਤਾਂ ਸਰ, ਮੈਂ ਤਾਂ ਬੈਠ ਗਿਆ ਸੀ, ਕੰਡਕਟਰ ਨੂੰ ਪਤਾ ਜ਼ਿਆਦਾ ਕਿ ਦੰਦ ਦੁੰਦ ਟੁੱਟੇ ਆ ਕਿਸੇ ਦੇ।
ਉਹ ਬੱਸ ਵੀ ਲੱਗੀ ਕਿਸੇ ਦੇ?
ਉਹਨਾਂ ਦੇ ਨਹੀਂ।
ਉਹਨਾਂ ਉਹਦੇ ਤੇ ਨਹੀਂ ਲੱਗੀ ਕਿਸੇ ਦੇ।
ਉਹਦੀ ਗੱਡੀ ਵੀਰੇ ਉੱਪਰ ਰੋਕ ਲਈ ਉਹਨੇ, ਜਲਦੀ ਜਲਦੀ ਗੱਡੀ ਮਤਲਬ ਹੌਲੀ ਕਰ ਲਈ ਇੱਥੇ ਆਣ ਕੇ ਬਾਈ ਦੀ ਗੱਡੀ ਉੱਤਰ ਰਹੀ ਸੀ ਜਾਂ ਹੌਲੀ ਕਰੀ, ਉਹ ਨਾਲ ਲਾਦੀ ਗੱਡੀ ਵਿੱਚ ਵੱਜੀ।
ਤੁਹਾਨੂੰ ਆਪ ਨੂੰ ਵੀ ਪਤਾ ਭਾਜੀ ਨਾਲੇ।
ਅਸੀਂ ਉਹ ਸਾਹਮਣੇ ਹੀ ਖੜੇ ਦੇਖ ਰਹੇ ਤੇ ਵੀ ਕਿਆ ਹੋਇਆ। ਤੇ ਪਹਿਲੀ ਗੱਲ ਤਾਂ ਇੱਥੇ ਚੜਾਉਣ ਦਾ ਸਟਾਪ ਨਹੀਂ ਆ। ਗੱਡੀ ਦੇਖੋ ਹੁਣ ਵੀ ਕਿੱਥੇ ਖੜੀ ਆ, ਕਿੱਥੇ ਵੱਜੀ। ਮਾੜੀ ਜਿਹੀ ਰੋਕਣੀ ਗੱਡੀ, ਥੋੜੀ ਸਾਈਡ ਕਰਕੇ ਰੋਕ ਲੈ ਵੀ ਦੂਆ ਬੰਦਾ ਕੋਲੋਂ ਦੀ ਨਿਕਲ ਜਾਵੇ। ਇਹਨੇ ਗੱਡੀ ਉੱਪਰ ਹੀ ਰੋਕ ਲਈ ਜਿੱਥੇ ਚੱਲਦੀ। ਕਿਸੇ ਨੇ ਹੱਥ ਦਿੱਤੇ ਹੁਣ ਇਹਨੇ ਉੱਥੇ ਹੀ ਗੱਡੀ, ਡਰਾਈਵਰ ਕਹਿ ਰਿਹਾ ਮੈਂ ਗੱਡੀ ਰੋਕੀ ਵੀ ਸੀਗੀ,
ਪ੍ਰਾਈਵੇਟ ਵਾਲਿਆਂ ਨੇ। ਹਾਂਜੀ।
ਉਹ ਕਹਿੰਦਾ ਚੱਲ ਰਹੀ ਸੀ।
ਮਾਲਕ ਕਹਿੰਦਾ ਅਸੀਂ ਸਵਾਰੀਆਂ ਚੜਾ ਰਹੇ ਚੱਲ ਰਹੇ।
ਪਿਛਲੀ ਵਾਰ ਵੀ ਇੱਕ ਮੁੰਡੇ ਦੀ ਡੈਥ ਹੋਈ ਆ।
और जम्मू से पैंठ किलोमीटर आगे स्पेशल इको गड्डी जाती है।
अभी कैसे जाओगे आप?
देखते खजली है, कहाँ जाएंगे, इधर ही रहें, क्या करेंगे।
आप आ कहाँ से रहे हो?
इधर से चंडीगढ़ से बच्चे को छोड़ने आए हैं।
अ, अभी लगेज नहीं दे रहे ये?
लगेज कहाँ निकलेगा, लगेज तो गाड़ी ही बंद है। डिक्की देखो क्या कंडीशन है, डिक्की खोलनी नहीं रही।
किसकी गलती लग रही है आपको?
गलती तो पीछे वाले ने घुसाई है गाड़ी।
ये चल रहा था?
चल रहा था, अंदर बैठे आप क्या पता क्या कर रहा, चल रही थी गाड़ी, पीछे से आया हाई स्पीड में, जब सट बजी जोर से दिमाग हिला तो
कितने ब, कितने बच्चों को लगी इसमें, मतलब कितने बंदों को?
उसमें तो तीन चार सवारियों को जो ब्लड निकला हुआ है।
वो ले गए?
लगी है, मेरे डैडी को लगी है।
आपके डैडी को? कहाँ है वो?
हाँ हाँ, डैडी को अ- अंदर ही है।
नहीं, अभी हॉस्पिटल नहीं लेके जाओगे पहले?
हॉस्पिटल लेना पड़ेगी, हॉस्पिटल लेना पड़ेगी, हॉस्पिटल
क्या बोल रहे?
लेना लेना पड़ेगा हॉस्पिटल।
लेना लेना बड़े।